ਹਰ ਕਿਸੇ ਨੂੰ ਸ਼ੌਕ ਹੁੰਦਾ ਹੈ ਕਿ ਕੁਝ ਇਸ ਤਰ੍ਹਾਂ ਦਾ ਕਰ ਵਿਖਾਉਣ ਕਿ ਹਰ ਕੋਈ ਉਸ ਦੀ ਤਾਰੀਫ ਕਰੇ, ਤੇ ਕੁਝ ਇਸੇ ਤਰ੍ਹਾਂ ਦਾ ਨੌਜਵਾਨ ਹੈ ਗੁਰਸਿੱਖ ਹਰਜੀਤ ਸਿੰਘ, ਜਿਸ ਨੇ 13 ਮੁਲਕਾਂ ਦਾ ਸਫ਼ਰ ਕੀਤਾ। ਸੜਕ ਦੇ ਰਾਹੀਂ 15,000 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਤੇ ਉੱਥੇ ਨਤਮਸਤਕ ਹੋ ਕੇ ਗੁਰੂ ਘਰ ਦਾ ਆਸ਼ੀਰਵਾਦ ਲਿਆ। ਇਸ ਮੌਕੇ ਹਰਜੀਤ ਸਿੰਘ ਦਾ ਕਹਿਣਾ ਸੀ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਆਪਣੀ ਜਨਮ ਭੂਮੀ ਤੇ ਪਹੁੰਚੇ ਨੇ।
ਜੀ ਹਰਜੀਤ ਭਾਜੀ, ਆਸਟਰੀਆ ਤੋਂ ਇੰਡੀਆ ਸਫ਼ਰ ਸ਼ੁਰੂ ਕੀਤਾ ਸਰ, ਸਭ ਤੋਂ ਪਹਿਲੇ ਆਪਣੀ ਜਰਨੀ ਬਾਰੇ ਦੱਸੋ।
ਹਾਂਜੀ। ਪਹਿਲਾਂ ਜੀ ਆਏ ਹੋਏ ਸਾਰੇ ਨਿਊਜ਼ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਸਟਰੀਆ ਤੋਂ ਜਰਨੀ ਮੇਰੀ ਜਿਹੜੀ ਆ 7 ਸਤੰਬਰ ਤੋਂ ਸ਼ੁਰੂ ਹੋਈ ਸੀਗੀ ਤੇ ਤਕਰੀਬਨ 5 ਮਹੀਨੇ ਮੈਨੂੰ ਲੱਗ ਗਏ ਇੱਥੇ ਤੱਕ ਪਹੁੰਚਦੇ ਆ, ਕਿਉਂਕਿ ਮਿਸ਼ਨ ਇਹ ਸੀਗਾ ਕਿ ਕੰਟਰੀਜ਼ ਜਿਹੜੀਆਂ ਉਹ ਕ੍ਰਾਸ ਨਹੀਂ ਕਰਨੀਆਂ, ਕੰਟਰੀਜ਼ ਨੂੰ ਐਕਸਪਲੋਰ ਕਰਦੇ ਆਉਣਾ। ਸੋ ਸਾਰੀਆਂ ਜਿਹੜੀਆਂ ਕੰਟਰੀਜ਼ ਨੂੰ ਉਹਨਾਂ ਨੂੰ ਐਕਸਪਲੋਰ ਕਰਦੇ ਕਰਦੇ ਅੱਜ ਆਪਾਂ 5 ਮਹੀਨਿਆਂ ਬਾਅਦ ਆਪਣੀ ਜਿਹੜੀ ਆ ਜਨਮ ਭੂਮੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਸ ਜਗ੍ਹਾ ਤੇ ਆਪਾਂ ਪਹੁੰਚੇ ਆ ਤੇ ਅੱਜ ਦਰਬਾਰ ਸਾਹਿਬ ਦਰਸ਼ਨਦਾਰ ਹੋਏ ਨੇ। ਸੋ ਬਹੁਤ ਆਨੰਦ ਆ ਰਿਹਾ ਜੀ। ਤੇ ਜਰਨੀ ਜਿਹੜੀ ਹੈ ਮੇਰੀ ਇਹ ਤਕਰੀਬਨ 12 ਮੁਲਕਾਂ ਨੂੰ ਐਕਸਪਲੋਰ ਕਰਕੇ 13ਵੇਂ ਮੁਲਕ ਦੇ ਵਿੱਚ ਪਹੁੰਚੀ ਆ। 12 ਮੁਲਕ ਕਿਹੜੇ ਕਿਹੜੇ ਸਨ? ਆਸਟਰੀਆ ਤੋਂ ਆਪਾਂ ਸ਼ੁਰੂ ਕੀਤਾ, then Switzerland, Italy, Slovenia, Croatia, Bosnia, Montenegro, Albania, Greece, Turkey, Iran, Pakistan ਤੇ ਆਪਣਾ ਇੰਡੀਆ। ਸੋ ਇੱਥੋਂ ਤੱਕ ਜਰਨੀ ਆਪਣੀ ਜਿਹੜੀ ਹੈ ਕਿ ਮਹਾਰਾਜ ਦੀ ਕਿਰਪਾ ਦੇ ਨਾਲ ਪਹੁੰਚ ਗਈ ਹੈ ਜੀ।
ਸਰ, ਕੀ ਮਿਸ਼ਨ ਲੈ ਕੇ ਸ਼ੁਰੂ ਕੀਤੀ ਜਰਨੀ ਤੇ ਨਾਲ ਤੁਹਾਡੇ ਸਾਥੀ ਕੌਣ ਸਨ?
ਸਾਥੀ ਤੇ ਬਸ ਸਤਿਗੁਰੂ ਸਾਹਿਬ ਮਹਾਰਾਜ ਜੀ ਆਪ ਜੀ ਸਨ। ਵਿੱਚ ਵਿੱਚ ਜੁਆਇਨ ਜ਼ਰੂਰ ਕੀਤਾ ਕੁਝ ਮਿੱਤਰਾਂ ਨੇ, ਜਿੱਦਾਂ ਜਿੱਦਾਂ ਮੈਂ ਵੱਧਦਾ ਗਿਆ ਆਪਣੀ ਜਰਨੀ ਵੱਲ ਤੇ ਕੁਛ ਨਾ ਕੁਛ ਸੱਜਣ ਮਿੱਤਰ ਜਿਹੜੇ ਆ ਉਹ ਜੁਆਇਨ ਕਰਦੇ ਗਏ। ਐਂਡ ਮਿਸ਼ਨ ਕੀ ਸੀਗਾ ਜੀ, ਇਹ ਜਰਨੀ ਦਾ ਖਿਆਲ ਜਿਹੜਾ ਮਾਈਂਡ ਦੇ ਵਿੱਚ ਆਇਆ ਸੀਗਾ ਉਹ ਸੀਗਾ ਕਿ ਯਾਰ ਜਿੱਦਾਂ ਸਾਡੇ ਸਾਰਿਆਂ ਦੇ ਜ਼ਿਹਨ 'ਚ ਹੁੰਦਾ ਕਿ ਤਾਰੋਂ ਪਾਰ ਕੀ ਆ, ਲਾਈਕ ਪਾਕਿਸਤਾਨ 'ਚ ਕੀ ਆ। ਸੋ ਮਨ ਦੇ ਵਿੱਚ ਇਹ ਸੀਗਾ ਕਿ ਜਿਹੜੇ ਸਾਡੇ ਗੁਰਧਾਮ ਨੇ ਉਹਨਾਂ ਦੇ ਦਰਸ਼ਨ ਕਰਨੇ ਆ, ਬਟ ਦਰਸ਼ਨ ਕਰਨੇ ਆ ਤੇ ਜਾਣਾ ਬਾਏ ਰੋਡ। ਇਹ 2 ਸਾਲ ਪਹਿਲਾਂ ਖਿਆਲ ਆਇਆ ਸੀ ਤੇ ਬਸ ਇਹੋ ਮਿਸ਼ਨ ਸੀਗਾ ਜੀ ਦਰਸ਼ਨਦਾਰ ਕਰਨ ਦਾ। ਤੇ ਸੈਕੰਡ ਸੀਗਾ ਕਿ ਜਿਹੜੀ ਵੀ ਕੰਟਰੀ ਲੰਘ ਕੇ ਜਾਣੀ ਆ, ਹਰ ਇੱਕ ਕੰਟਰੀਜ਼ ਨੂੰ ਐਕਸਪਲੋਰ ਕਰਨਾ। ਤੋ ਇਹੋ ਮਿਸ਼ਨ ਸੀਗਾ ਜੀ ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ, ਮਿਸ਼ਨ ਜਿਹੜਾ ਸਾਡਾ ਉਹ ਕਾਮਯਾਬ ਹੋਇਆ, ਦਰਸ਼ਨਦਾਰ ਵੀ ਬੜੀ ਚੜ੍ਹਦੀ ਕਲਾ ਨਾਲ ਹੋ ਗਏ ਤੇ ਸਾਰੀਆਂ ਕੰਟਰੀ ਜਿਹੜੀਆਂ ਐਕਸਪਲੋਰ ਵੀ ਹੋ ਗਈਆਂ।
ਤੇ ਸਰ, ਕੰਟਰੀ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ, ਮਤਲਬ ਕਿਵੇਂ ਕੋਆਪਰੇਟ ਕੀਤਾ ਸਾਰਿਆਂ ਨੇ ਜੀ?
ਪਹਿਲੀ ਦੀ ਗੱਲ ਹੈ ਕਿ ਜਿੰਨੇ ਵੀ ਜਿਹੜੇ ਬਾਰਡਰਸ ਨੇ ਮੈਂ ਕ੍ਰਾਸ ਕੀਤੇ ਨੇ, ਸਾਰੇ ਵੈਲਕਮਿੰਗ ਸਨ, ਜਿੰਨੇ ਵੀ ਆਫੀਸਰ ਸਨ। ਸੋ ਕਿਸੇ ਵੀ ਮੈਨੂੰ ਕਿਸੇ ਵੀ ਬਾਰਡਰ ਤੇ ਕਿਸੇ ਵੀ ਮੁਲਾਜ਼ਮਾਂ ਵੱਲੋਂ ਜਾਂ ਗੌਰਮੈਂਟ ਦੇ ਆਫੀਸਰਾਂ ਵੱਲੋਂ ਕੋਈ ਦਿੱਕਤ ਨਹੀਂ ਆਈ। ਸਪੈਸ਼ਲੀ ਜਦੋਂ ਮੈਂ ਆਪਣੀ ਕੰਟਰੀ ਦੇ ਵਿੱਚ ਆਇਆ, ਬਹੁਤ ਕਮਾਲ ਦਾ welcome ਕੀਤਾ ਸਾਡੀ ਇੰਡੀਅਨ ਗੌਰਮੈਂਟ ਨੇ। ਸੋ ਬਹੁਤ ਵਧੀਆ ਮਹਿਸੂਸ ਹੋਇਆ ਜੀ।
ਤੇ ਬਾਕੀ ਸਫ਼ਰ ਦੇ ਵਿੱਚ ਮਤਲਬ ਜਿਹੜੇ ਆਮ ਕੰਟਰੀਆਂ ਸੀ ਉਹਨਾਂ ਦੇ ਵਿੱਚ ਕਿਵੇਂ ਮਤਲਬ ਉਹਨਾਂ ਦਾ ਕੋਆਪਰੇਸ਼ਨ ਕਿਸ ਤਰ੍ਹਾਂ ਦੀ ਰਹੀ, ਕਿ ਜਿਸ ਤਰ੍ਹਾਂ ਤੁਸੀਂ ਕਿਤੇ ਰਸਤਾ ਪੁੱਛਣਾ ਕਿਸੇ ਨੂੰ ਜਾਂ ਕੋਈ?
ਪਹਿਲਾਂ ਤਾਂ ਮੈਂ ਮੌਂਟੇਨੇਗਰੋ ਦੀ ਗੱਲ ਦੱਸਣਾ, ਇੱਕ ਕੰਟਰੀ ਸੀਗੀ, ਉੱਥੇ ਮੈਂ ਕੁਛ ਰਸਤਾ ਜਿਹੜਾ ਉਹ ਮਿਸ ਕਰ ਗਿਆ ਸੀਗਾ। ਸੋ ਇੱਕ ਮੁਲਾਜ਼ਮ ਮੇਰੇ ਕੋਲ ਆਏ ਨੇ, ਉਹ ਕਹਿੰਦੇ ਵੀ ਤੁਹਾਨੂੰ ਕੋਈ ਹੈਲਪ ਚਾਹੀਦੀ ਆ। ਸੋ ਤਕਰੀਬਨ ਉਹਨਾਂ ਨੇ 10 ਕਿਲੋਮੀਟਰ ਤੱਕ ਗੱਡੀ ਜਿਹੜੀ ਮੇਰੇ ਅੱਗੇ ਲਾ ਕੇ ਮੈਨੂੰ ਆਪਣੀ ਜਿਹੜੀ ਇੱਕ ਲੋਕੇਸ਼ਨ ਤੱਕ ਪਹੁੰਚਾਇਆ। ਇਹ ਤੇ ਸੀਗਾ ਮਤਲਬ ਪੁਲਿਸ ਵੱਲੋਂ, ਚਾਹੇ ਉੱਥੇ ਹੋਵੇ, ਚਾਹੇ ਪਾਕਿਸਤਾਨ ਦੇ ਵਿੱਚ ਹੋਵੇ, ਚਾਹੇ ਆਪਾਂ ਹੁਣ ਇੰਡੀਆ 'ਚ ਹੋਵਾਂ, ਸੋ ਹਰ ਥਾਂ ਕੋਆਪਰੇਟ ਕੀਤਾ। ਅਗਲੀ ਗੱਲ ਆ ਕਿ ਜਿਹੜੀ ਪਬਲਿਕ ਦੀ ਪਬਲਿਕ ਰਿਐਕਸ਼ਨ ਐਜ਼ ਆ, ਜਿੱਦਾਂ ਸਿੰਘ ਸਜਿਆ ਹੋਇਆ ਮੈਂ, ਬਹੁਤ ਪਿਆਰ ਮਿਲਿਆ ਰਸਤੇ ਦੇ ਵਿੱਚ। ਹਰ ਕੋਈ ਚਾਹੁੰਦਾ ਸੀ ਮੇਰੇ ਨਾਲ ਫੋਟੋ ਖਿੱਚਣੀ, ਹਰ ਇੱਕ ਕੋਈ ਜਾਣਨਾ ਚਾਹੁੰਦਾ ਸੀ ਇਹ ਕਿੱਥੋਂ ਆਇਆ, ਕੌਣ ਹੈ। ਸੋ ਜਿਹੜਾ ਕਿ ਆਮ ਪਬਲਿਕ ਨੇ ਬਹੁਤ ਜ਼ਿਆਦਾ ਕੋਆਪਰੇਟ ਕੀਤਾ ਤੇ ਆਨੰਦ ਰਿਹਾ ਜੀ।
ਸਫ਼ਰ ਦੇ ਵਿੱਚ ਕਿਹੋ ਜਿਹੀਆਂ ਕੰਡੀਸ਼ਨਾਂ ਦੇਖਣ ਨੂੰ ਮਿਲੀਆਂ, ਜਿਵੇਂ ਸਰ ਕੋਈ ਜੰਗਲਾਤ ਦੇ ਵਿੱਚ ਮਤਲਬ ਲੰਘਣਾ ਪਿਆ ਜਾਂ ਕਿਸੇ ਪਹਾੜੀ ਇਲਾਕੇ 'ਚੋਂ, ਇਸ ਤਰ੍ਹਾਂ ਦੇ ਕੁਝ ਸਫ਼ਰ ਦੇ ਵਿੱਚ?
ਦੇਖੋ, ਸਫ਼ਰ ਜਦੋਂ ਸ਼ੁਰੂ ਕੀਤਾ ਸੀ, ਪਹਿਲੀ ਤਾਂ ਗੱਲ ਹੈ ਜਦੋਂ ਇਹ ਟਰੈਵਲ ਕਰਦੇ ਆ ਤੇ ਮੁਸ਼ਕਲਾਂ ਤੇ ਆਉਂਦੀਆਂ ਹੈ, ਪਰ ਸਾਰੀ ਗੱਲ ਤੁਹਾਡੇ ਮਾਈਂਡਸੈਟ ਦੀ ਹੈ। ਜੇ ਤੁਹਾਡਾ ਮਾਈਂਡਸੈਟ ਹੈਗਾ ਹੈ ਤੇ ਮੁਸ਼ਕਲਾਂ ਜਿਹੜੀਆਂ ਮੁਸ਼ਕਲਾਂ ਮੁਸ਼ਕਲਾਂ ਨਹੀਂ ਲੱਗਦੀਆਂ। ਬਾਕੀ ਮੈਨੂੰ ਕੋਈ ਐਸੀ ਦਿੱਕਤ ਨਹੀਂ ਆਈ ਕਿ ਮੈਂ ਕਹਾਂ ਕਿ ਇਸ ਜਰਨੀ ਦੇ ਦੌਰਾਨ ਕੋਈ ਐਸੀ ਮੁਸ਼ਕਲ ਹੋਵੇ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਾਂ। ਸੋ ਜਰਨੀ ਜਿਹੜੀ ਆ ਬਹੁਤ ਸਮੂਥ ਸੀ। ਉਹਦੇ ਪਿੱਛੇ ਰੀਜ਼ਨ ਇਹ ਸੀਗਾ ਕਿ ਮੇਰੀ ਟੀਮ ਬਹੁਤ ਸਟਰੋਂਗ ਸੀਗੀ, ਪਿੱਛੇ ਸਾਰਾ ਪਲਾਨ ਸੀਗਾ। ਹਾਲਾਂਕਿ ਮੈਂ ਸਾਰਾ ਰਹਿੰਦਾ ਰਿਹਾ, ਆਫ ਰੋਡਿੰਗ ਮੈਂ ਗਿਆ ਵਾਂ, ਜੰਗਲਾਂ ਦੇ ਵਿੱਚ ਰਿਹਾ ਵਾਂ, ਪਹਾੜਾਂ ਦੇ ਵਿੱਚ ਰਿਹਾ ਵਾਂ, ਤੇ ਬਟ ਇੱਦਾਂ ਦੀ ਕੋਈ ਮੁਸ਼ਕਲ ਨਹੀਂ ਸੀ, ਕਿਉਂਕਿ ਜਦੋਂ ਅਸੀਂ ਗੁਰੂ ਦਾ ਨਾਂ ਲੈਣ ਵਾਲੇ ਬੰਦੇ ਹਾਂ, ਅੰਮ੍ਰਿਤ ਵੇਲਾ ਸਾਂਭਣ ਵੇਲੇ ਆ, ਤੇ ਇੱਦਾਂ ਦੀ ਜਿਹੜੀ ਆ ਕਿ ਦਿੱਕਤ ਮੈਨੂੰ ਲੱਗਦਾ ਕਿ ਜਿਹੜਾ ਰੱਬ ਦਾ ਨਾਂ ਲੈਂਦਾ ਉਹ ਵੈਸੇ ਵੀ ਦਿੱਕਤਾਂ ਨਹੀਂ ਆਉਂਦੀਆਂ।
ਅੱਜ ਗੁਰੂ ਘਰ ਆਏ, ਸਭ ਤੋਂ ਪਹਿਲੇ ਦਰਸ਼ਨ ਕਰਨ, ਗੁਰੂ ਮਹਾਰਾਜ ਦੇ ਦਰਸ਼ਨ ਕੀਤੇ, ਸਭ ਤੋਂ ਪਹਿਲੇ ਕੀ ਕਹੋਗੇ ਸਰ?
ਪਹਿਲਾਂ ਤਾਂ ਇਹ ਹੈ ਜੀ, ਜਦੋਂ ਦਰਬਾਰ ਸਾਹਿਬ ਆਈਦਾ ਵਾ ਦਰਸ਼ਨਦਾਰੇ ਕਰਨ ਲਈ, ਤੇ ਇੱਕ ਤੇ ਆਪਾਂ ਅੰਦਰੋਂ ਨਿਮਰਤਾ ਨਾਲ ਆਈਦਾ ਹੈ, ਤੇ ਜਦੋਂ ਪੌੜੀਆਂ ਥੱਲੇ ਉਤਰ ਕੇ ਜਾਈਦਾ ਤੇ ਬੜੇ ਹੰਬਲ ਹੋ ਕੇ ਜਾਈਦਾ ਹੈ, ਤੇ ਦਰਸ਼ਨਦਾਰ ਕਰਕੇ ਤਾਂ ਆਣ ਕੇ ਜਿਹੜਾ ਸਕੂਨ, ਜਿਹੜਾ ਵੀ ਇੱਕ ਫੋਰਨਰ ਬੰਦਾ ਰਹਿੰਦਾ ਹੈ, ਉਹ ਸਕੂਨ ਇਸ